ਫਿਲੌਰ ਦੇ ਸਿਵਲ ਹਸਪਤਾਲ ਵਿਖੇ ਅੱਜ ਹੱਡੀਆਂ ਦੇ ਮਾਹਰ ਡਾਕਟਰ ਸਾਹਿਲ ਵੱਲੋਂ ਦੋ ਮਰੀਜ਼ਾਂ ਦਾ ਸਫਲਤਾਪੂਰਵਕ ਆਪਰੇਸ਼ਨ ਕੀਤਾ ਗਿਆ। ਇਸ ਮੌਕੇ ਮਰੀਜ਼ ਸਤਪਾਲ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਮੇਰਾ ਚੂਲਾ ਟੁੱਟ ਗਿਆ ਸੀ ਤੇ ਡਾਕਟਰ ਸਾਹਿਲ ਵੱਲੋਂ ਮੇਰਾ ਨਵਾਂ ਚੂਲਾ ਪਾ ਕੇ ਸਫਲਪੂਰਵਕ ਆਪਰੇਸ਼ਨ ਕੀਤਾ ਗਿਆ ਤੇ ਉਹਨਾਂ ਨੇ ਦੱਸਿਆ ਕਿ ਇਸ ਦੌਰਾਨ ਉਹਨਾਂ ਨੇ ਮੇਰੇ ਤੋਂ ਕੋਈ ਵੀ ਪੈਸਾ ਨਹੀਂ ਲਿਆ, ਆਯੁਸ਼ਮਾਨ ਕਾਰਡ ਤੇ ਹੀ ਮੇਰਾ ਸਫਲ ਆਪਰੇਸ਼ਨ ਕੀਤਾ ਗਿਆ। ਤੇ ਦੂਸਰੇ ਪਾਸੇ ਜਦੋਂ ਮਰੀਜ਼ ਸੰਤੋਖ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਗੋਡੇ ਵਿੱਚ ਬਹੁਤ ਪ੍ਰੋਬਲਮ ਸੀ, ਤੁਹਾਡਾ ਡਾਕਟਰ ਸਾਹਿਬ ਨੇ ਮੇਰਾ ਨਵਾਂ ਗੋਡਾ ਪਾ ਕੇ ਮੇਰਾ ਸਫਲਪੂਰਵਕ ਇਲਾਜ ਕੀਤਾ ਅਤੇ ਕੋਈ ਵੀ ਪੈਸਾ ਨਹੀਂ ਲਿਆ। ਤੇ ਇੱਥੇ ਦੱਸਣਯੋਗ ਇਹ ਗੱਲ ਹੈ ਕਿ ਅੱਜ ਤੱਕ ਫਿਲੌਰ ਦੇ ਸਿਵਲ ਹਸਪਤਾਲ ਵਿੱਚ ਕਦੇ ਵੀ ਗੋਡੇ ਅਤੇ ਚੂਲੇ ਦਾ ਆਪਰੇਸ਼ਨ ਨਹੀਂ ਕੀਤਾ ਗਿਆ। ਪਹਿਲੀ ਵਾਰ ਸਿਵਲ ਹਸਪਤਾਲ ਫਿਲੌਰ ਅੰਦਰ ਹੱਡੀਆਂ ਦੇ ਮਾਹਰ ਡਾਕਟਰ ਸਾਹਿਲ ਵੱਲੋਂ ਦੋ ਸਫਲਤਾਪੂਰਵਕ ਆਪਰੇਸ਼ਨ ਕੀਤੇ ਗਏ। ਜਦੋਂ ਇਸ ਸੰਬੰਧੀ ਡਾਕਟਰ ਸਾਹਿਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਿਵਲ ਹਸਪਤਾਲ ਵਿੱਚ ਦੋਨਾਂ ਮਰੀਜ਼ਾਂ ਦਾ ਸਫਲਪੂਰਵਕ ਆਪਰੇਸ਼ਨ ਕੀਤਾ ਹੈ। ਤੇ ਇੱਥੇ ਇਹ ਵੀ ਦੱਸਣਯੋਗ ਹੈ ਕਿ ਇੱਕ ਸਰਜਰੀ ਦੌਰਾਨ ਡਾਕਟਰ ਸਾਹਿਲ ਨੇ ਇੱਕ ਪੇਸ਼ੈਂਟ ਦੀ ਦੋ ਜਗ੍ਹਾ ਟੁੱਟੀ ਹੋਈ ਬਾਂਹ ਦਾ ਵੀ ਕੁਝ ਚਿਰ ਪਹਿਲਾਂ ਸਫਲਤਾਪੂਰਵਕ ਆਪਰੇਸ਼ਨ ਕੀਤਾ ਸੀ। ਤੇ ਉੱਥੋਂ ਹੀ ਮਰੀਜ਼ ਅਤੇ ਮਰੀਜ਼ਾਂ ਦੇ ਪਰਿਵਾਰ ਵੱਲੋਂ ਸਿਵਲ ਹਸਪਤਾਲ ਦੇ ਡਾਕਟਰ ਸਾਹਿਲ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਸੰਤੋਖ ਸਿੰਘ।
ਬਾਬਾ ਜੀ, ਪਤਾ ਲੱਗਾ ਵੀ ਤੁਹਾਡੇ ਗੋਡੇ ਦਾ ਆਪਰੇਸ਼ਨ ਹੋਇਆ।
ਹਾਂਜੀ।
ਕਿੱਥੇ ਤੁਸੀਂ ਆਪਰੇਸ਼ਨ ਕਰਵਾਇਆ ਹੈ?
ਇੱਥੇ।
ਸਿਵਲ ਹਸਪਤਾਲ ਚੋਂ?
ਹਾਂਜੀ।
ਅੱਛਾ ਜੀ, ਕੋਈ ਖਰਚਾ ਖੁਰਚਾ ਵੀ ਆਇਆ ਤੁਹਾਡਾ?
ਨਹੀਂ ਜੀ।
ਕਿੱਦਾਂ, ਗੋਡਾ ਤੁਹਾਡਾ ਠੀਕ ਆ ਬਿਲਕੁਲ?
ਗੋਡਾ ਠੀਕ ਆ, ਮੁੜਦਾ।
ਅੱਛਾ ਜੀ, ਕੋਈ ਤੁਰ ਫਿਰ ਕੇ ਵੀ ਦੇਖਿਆ ਤੁਸੀਂ?
ਤੁਰ ਕੇ ਦੇਖਿਆ।
ਕੋਈ ਪ੍ਰੋਬਲਮ ਆਈ ਹੋਵੇ? ਖਾਣ ਪੀਣ ਕਿੱਦਾਂ ਤੁਹਾਡਾ ਆਪਰੇਸ਼ਨ ਤੋਂ ਬਾਅਦ, ਵਧੀਆ ਖਾ ਪੀ ਰਹੇ ਆ?
ਖਾਣ ਪੀਣ ਨੂੰ ਮੈਂ ਖਾਂਦਾ ਹੀ ਰਿਹਾ ਤਕਰੀਬਨ।
ਅੱਛਾ ਜੀ।
ਖਾਈ ਗਿਆ।
ਵਧੀਆ ਹੋਇਆ ਆਪਰੇਸ਼ਨ ਤੁਹਾਡਾ?
ਬਹੁਤ ਵਧੀਆ।
ਕਿਹੜੇ ਡਾਕਟਰ ਸਾਹਿਬ ਨੇ ਕੀਤਾ ਤੁਹਾਡਾ ਆਪਰੇਸ਼ਨ?
ਸਾਹਿਲ ਸਾਹਿਬ ਨੇ।
ਅੱਛਾ ਜੀ। ਕੋਈ ਪੈਸਾ ਵਗੈਰਾ ਵੀ ਲੱਗਾ?
ਨਹੀਂ।
ਆਯੁਸ਼ਮਾਨ ਕਾਰਡ ਤੇ ਹੋਇਆ ਜੀ?
ਹਾਂਜੀ।
ਸਤਪਾਲ ਜੀ।
ਇਹ ਕਿਹੜਾ ਪਿੰਡ ਹੈ ਜੀ?
ਫਿਲੌਰ ਸਾਹਿਬ ਜੀ।
ਅੱਛਾ, ਕੀ ਅੰਕਲ ਜੀ ਪਤਾ ਲੱਗਾ ਵੀ ਤੁਹਾਡਾ ਆਪਰੇਸ਼ਨ ਹੋਇਆ, ਕੀ ਸਾਰਾ ਮਾਮਲਾ?
ਹੈ ਜੀ?
ਆਪਰੇਸ਼ਨ ਹੋਇਆ ਤੁਹਾਡਾ, ਕਾਹਦਾ ਆਪਰੇਸ਼ਨ ਹੋਇਆ ਜੀ?
ਮੇਰਾ ਜੀ ਆਪਣੇ ਚੂਲੇ ਦਾ ਹੋਇਆ ਜੀ।
ਅੱਛਾ ਜੀ।
ਹਾਂਜੀ, ਚੂਲਾ ਮੇਰਾ ਟੁੱਟ ਗਿਆ ਜੀ।
ਅੱਛਾ ਜੀ।
ਡਾਕਟਰ ਸਾਹਿਬ ਨੇ ਸਾਡਾ ਆਪਰੇਸ਼ਨ ਕਰਕੇ ਨਵਾਂ ਚੂਲਾ ਪਾਇਆ ਜੀ।
ਥੋੜਾ ਖਰਚਾ ਕੋਈ ਆਇਆ?
ਨਹੀਂ ਜੀ, ਹਾਂਜੀ।
ਕੋਈ ਪੈਸਾ ਤਾਂ ਨਹੀਂ ਲੱਗਾ ਤੁਹਾਡਾ?
ਨਹੀਂ ਸਰ।
ਹੁਣ ਠੀਕ ਹੈ?
ਬਿਲਕੁਲ ਠੀਕ ਹੈ ਜੀ।
ਤੇ ਤੁਰਦੇ ਫਿਰਦੇ ਆ ਤੁਸੀਂ?
ਬਹੁਤ ਵਧੀਆ ਤੁਰ ਰਹੇ ਨੇ, ਤੁਰ ਸਕਦੇ ਜੀ।
ਕੋਈ ਸਮੱਸਿਆ ਤਾਂ ਨਹੀਂ?
ਨਹੀਂ ਜੀ।
ਕਿਹੜੇ ਡਾਕਟਰ ਸਾਹਿਬ ਨੇ ਤੁਹਾਡਾ ਆਪਰੇਸ਼ਨ?
ਡਾਕਟਰ ਸਾਹਿਬ ਜੀ।
ਵਧੀਆ ਕੀਤਾ ਉਹਨਾਂ ਨੇ?
ਬਹੁਤ ਵਧੀਆ ਜੀ, ਇਸ ਤੋਂ ਵਧੀਆ ਮੈਂ ਨਹੀਂ ਦੇਖਣਾ ਡਾਕਟਰ ਜੀ।